ਹੈ, ਇਹਦਾ ਕੀ ਮੋਟਿਵ ਸੀਗਾ ਔਰ ਕਿੰਨਾ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਹੈ, ਕੀ ਅੱਗੇ ਪੁਲਿਸ ਦੀ ਯੋਜਨਾ ਹੈ?
ਸੀ, ਇਹਦੇ ਵਿੱਚ ਜਿੰਨੇ ਵੀ ਸਟੇਕ ਹੋਲਡਰ ਸੀਗੇ, ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ, ਉਹ ਸਾਰੇ ਅਸੀਂ ਮੇਨ ਉਹਨਾਂ ਦੇ ਨੁਮਾਇੰਦੇ ਬੁਲਾ ਕੇ ਉਹਨਾਂ ਤੋਂ ਅਸੀਂ ਫੀਡਬੈਕ ਹਾਸਲ ਕੀਤੀ ਹੈ। ਨਾਲ ਅਸੀਂ ਸਾਰੇ ਆਪਣੇ ਡਿਸਟ੍ਰਿਕਟਸ ਦੇ, ਕਪੂਰਥਲਾ ਜ਼ਿਲ੍ਹੇ ਦੇ SSP ਸਾਹਿਬ ਨੇ ਆਪਦੀ ਟੀਮ ਦੇ ਜਿੰਨੇ ਵੀ ਜੀਓ ਸੀਗੇ ਜਾਂ SHO ਸੀਗੇ, ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਵੀ ਸਾਰਿਆਂ ਨੂੰ ਬਰੀਫ ਕੀਤਾ ਗਿਆ। ਇੰਪੋਟੈਂਸੀ ਆਫ ਕ੍ਰਾਈਮ ਜਿਹੜਾ ਹੈਗਾ, ਲੰਮੇ ਸਮੇਂ ਤੋਂ ਜਿਹੜੀਆਂ ਲੰਬਿਤ ਇਨਵੈਸਟੀਗੇਸ਼ਨਸ ਆ, ਉਹਦੇ ਬਾਰੇ ਡਿਸਕਸ ਕੀਤਾ ਗਿਆ, ਉਹਦਾ ਹੱਲ ਦੱਸਿਆ ਗਿਆ, ਕਿੱਦਾਂ ਕਿੱਦਾਂ ਉਹਨਾਂ ਚੀਜ਼ਾਂ ਦੀ ਡਿਸਪੋਜ਼ਲ ਹੋਣੀ ਆ, ਉਹ ਸਾਰੀ ਚੀਜ਼ ਜਿਹੜੀ ਆ ਉਹ ਆਪਦੇ ਪੁਲਿਸ ਅਫਸਰਸ ਨੂੰ ਬਰੀਫ ਕੀਤਾ ਗਿਆ। ਫਿਰ VDCs ਦੇ ਨਾਲ ਮੀਟਿੰਗ ਕੀਤੀ ਗਈ। ਉਹਦੇ ਵਿੱਚ ਜਿਹੜੇ ਵੀ ਗਰਾਊਂਡ ਲੈਵਲ ਦੇ, ਪਿੰਡ ਲੈਵਲ ਦੇ ਵਿੱਚ ਨਸ਼ੇ ਨੂੰ ਲੈ ਕੇ ਜਿਹੜੀਆਂ ਵੀ ਦਿੱਕਤਾਂ, ਇਹਦੇ ਤੇ ਕਿੱਦਾਂ ਠੱਲ੍ਹ ਪਾਈ ਜਾ ਸਕਦੀ ਆ, ਨਵੀਂ ਜਨਰੇਸ਼ਨ ਜਾਂ ਜਿਹੜੇ ਸਾਡੇ ਬੱਚੇ ਇਸ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਕਿੱਦਾਂ ਕੱਢਿਆ ਜਾ ਸਕਦਾ, ਉਹਦੀ ਕੀ ਸਟ੍ਰੈਟਜੀ ਹੋਣੀ ਚਾਹੀਦੀ ਆ, ਔਰ ਉਹਦੇ ਤੇ ਸਾਰੀ ਚੰਗੀ ਤਰ੍ਹਾਂ ਉਹਨੂੰ ਡੈਲੀਬਰੇਟ ਕੀਤਾ ਗਿਆ, ਡਿਸਕਸ ਕੀਤਾ ਗਿਆ। ਇਸੇ ਤਰ੍ਹਾਂ ਜਿਹੜੀ ਨਵੀਂ ਪਨੀਰੀ ਸਾਡੀ ਜਾਂ ਸਾਡੇ ਬੱਚੇ ਆ, ਸਾਡਾ ਯੂਥ ਆ, ਜਿਹੜਾ ਅਜੇ ਇਸ ਦਲਦਲ ਦੇ ਵਿੱਚ ਨਹੀਂ ਫਸਿਆ, ਉਹਨਾਂ ਨੂੰ ਕਿੱਦਾਂ ਐਜੂਕੇਟ ਕਰਕੇ, ਕਿੱਦਾਂ ਉਹਨਾਂ ਦੇ ਦਿਮਾਗ 'ਚ ਉਹਨਾਂ ਨੂੰ ਨੌਲੇਜ ਦੇ ਕੇ, ਐਜੂਕੇਟ ਕਰਕੇ ਵੀ ਉਹ ਇਸ ਕੰਮ ਦੇ ਵਿੱਚ ਨਾ ਪੈਣ ਔਰ ਸਗੋਂ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਕੋਈ ਬੱਚੇ ਸਾਡੇ ਜਾਂ ਸਾਡਾ ਯੂਥ ਇਸ ਚੀਜ਼ 'ਚ ਫਸਿਆ, ਉਹਨਾਂ ਦੀ ਵੀ ਨਾਲ ਹੈਲਪ ਲੈ ਕੇ ਉਹਨਾਂ ਨੂੰ ਉਸ ਚੀਜ਼ ਤੋਂ ਬਾਹਰ ਕੱਢਣਾ ਇਸ ਦਲਦਲ 'ਚੋਂ, ਇਸ ਬਾਰੇ ਸਾਰਾ ਜਿਹੜਾ ਹੈਗਾ ਬੜਾ ਵਿਸਤਾਰਪੂਰਵਕ ਡਿਸਕਸ਼ਨ ਕੀਤੀ।
ਇਹ 'ਚ ਵੈਲਿਡ ਇਨਪੁਟਸ ਕੀ ਕੀ ਨਿਕਲੇ ਨੇ? ਜੇ ਦੇਖੀਏ ਤਾਂ ਇੱਕ ਬਹੁਤ ਕਾਮਨ ਇਨਪੁਟ ਨਿਕਲ ਕੇ ਆ ਰਿਹਾ ਸੀ ਕਿ ਮੈਡੀਕਲ ਨਸ਼ਾ, ਉਹਦੇ ਤੇ ਪੁਲਿਸ
ਮੈਡੀਕਲ ਸਟੋਰਸ ਦੇ ਉੱਤੇ ਕੁਝ ਚੀਜ਼ਾਂ ਦਾ ਆਇਆ ਵੀ ਉੱਥੋਂ ਨਸ਼ਾ ਜਿਹੜਾ ਵਿਕਦਾ। ਇਸ ਤੋਂ ਬਾਅਦ ਡਿਸਟ੍ਰਿਕਟ ਦੀ ਐਨਕੋਰਡ ਦੀ ਮੀਟਿੰਗ ਆ, ਜਿਹਦੀ ਡਿਪਟੀ ਕਮਿਸ਼ਨਰ ਤੇ ਉਹਨਾਂ ਦੇ ਸਾਰੇ ਸਿਵਲ ਪ੍ਰਸ਼ਾਸਨ, ਹੈਲਥ ਮਹਿਕਮੇ ਵਾਲੇ, ਐਗਰੀਕਲਚਰ ਵਾਲੇ, ਸਪੋਰਟਸ ਵਾਲੇ, ਫੋਰੈਸਟ ਵਾਲੇ, ਉਹ ਸਾਰੇ ਪਾਰਟਿਸਿਪੇਟ ਕਰਨਗੇ। ਉਹਨਾਂ ਦੇ ਨਾਲ ਵੀ ਇਸ ਚੀਜ਼ ਨੂੰ ਡਿਸਕਸ ਕਰਾਂਗੇ। ਔਰ ਮੈਡੀਕਲ ਜਿਹੜੇ ਸਟੋਰਸ ਆ, ਉੱਥੇ ਅਸੀਂ ਲਾਜ਼ਮੀ ਕਰਨ ਜਾ ਰਹੇ ਹਾਂ ਵੀ ਉਹਨਾਂ ਦੁਕਾਨਾਂ ਦੇ ਉੱਤੇ, ਸਟੋਰਾਂ ਦੇ ਉੱਤੇ ਦੋ ਕੈਮਰੇ CCTV ਬਾਹਰ ਲੱਗੇ ਹੋਣ, ਦੋ ਅੰਦਰ ਲੱਗੇ ਹੋਣ। ਔਰ ਉਹਦੇ ਵਾਸਤੇ ਅਸੀਂ ਇੱਕ ਜੁਆਇੰਟ ਜਿਹੜੀਆਂ ਹੈਗੀਆਂ ਚੈਕਿੰਗ ਟੀਮਸ ਜਿਹੜੀਆਂ ਕਨਸਟੀਟਿਊਟ ਕਰਾਵਾਂਗੇ DC ਸਾਹਿਬ ਤੋਂ, ਜਿਹਦੇ ਵਿੱਚ ਸਾਡੇ ਗਜ਼ਟਿਡ ਅਫਸਰ ਜਿਹੜੇ ਹੈਗੇ ਆ, ਗਜ਼ਟਿਡ ਰੈਂਕ ਦੇ ਅਫਸਰ, ਪੁਲਿਸ ਅਫਸਰ ਉਹਦੇ ਵਿੱਚ ਸ਼ਾਮਲ ਹੋਣਗੇ, ਜਿਹੜੇ ਇਹਨਾਂ ਮੈਡੀਕਲ ਸਟੋਰਾਂ ਦੀ ਜੋ ਹੈ ਆ ਸਰਪ੍ਰਾਈਜ਼ ਚੈਕਿੰਗ ਕਰਨਗੇ। ਔਰ ਦੌਰਾਨੇ ਚੈਕਿੰਗ ਜਿਹੜੀ ਇਹਦੀ CCTV footage ਆ, ਉਹ ਇੱਕ ਮਹੀਨੇ ਦੀ ਘੱਟੋ ਘੱਟ ਉਹਦਾ ਬੈਕਅਪ ਹੋਊਗਾ, ਉਹਨੂੰ ਵੀ ਖੰਗਾਲਣਗੇ ਵੀ ਰੂਟੀਨ ਦੇ ਵਿੱਚ ਇਸ ਮੈਡੀਕਲ ਸਟੋਰ ਵਾਲੇ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਵੇਚੀਆਂ, ਕਿਹੜਾ-ਕਿਹੜਾ ਵੇਚਿਆ।
ਜੇ ਉਹਦਾ ਕਿਤੇ ਕੈਮਰੇ ਦਾ ਫੋਕਸ ਇੱਧਰ ਉੱਧਰ ਹੋਇਆ ਤਾਂ ਉਹਦੀ ਕੁਐਸਚਨਿੰਗ ਵੀ ਕੀਤੀ ਜਾਊਗੀ, ਔਰ ਜੇ ਲੱਗਾ ਵੀ ਉਹਨੇ ਕੋਈ ਇਹੋ ਜਿਹੀ ਅਟੈਂਪਟ ਕੀਤੀ ਹੈ ਜਾਂ ਡੈਲੀਬਰੇਟਲੀ ਇਹ ਸਾਰਾ ਕੁਝ ਕੀਤਾ, ਉਹਦੇ ਖਿਲਾਫ ਕੇਸ ਰਜਿਸਟਰ ਕੀਤਾ।
ਇੱਕ
ਬਿਲਕੁਲ ਜੀ, ਇਹਨਾਂ ਨੂੰ ਅਸੀਂ ਕਿਹਾ ਜਿੰਨੇ ਵੀ ਕੋਈ ਚੰਗੇ ਬੱਚੇ ਉੱਥੇ ਯੂਥ ਚੰਗਾ ਪਿੰਡਾਂ 'ਚ ਕੰਮ ਕਰੂਗਾ, ਉਹਨੂੰ ਅਸੀਂ ਕਮੈਂਡੇਸ਼ਨ ਸਰਟੀਫਿਕੇਟਸ ਵੀ ਦਿਆਂਗੇ, ਕੈਸ਼ ਰਿਵਾਰਡਸ ਵੀ ਦਿਆਂਗੇ। ਜਿਹੜੇ ਕੋਈ ਹੋਰ ਕਮੇਟੀਆਂ ਚੰਗਾ ਕੰਮ ਕਰਨਗੇ, ਜਿੱਦਾਂ ਜਿੱਦਾਂ ਰਿਕਮੈਂਡੇਸ਼ਨਸ ਉਹਨਾਂ ਵੱਲੋਂ ਆਉਣਗੀਆਂ, ਜੇ ਉਹਨਾਂ ਨੂੰ ਮਾਣਯੋਗ DGP ਸਾਹਿਬ ਤੋਂ ਐਪਰੀਸ਼ੀਏਸ਼ਨ ਲੈਟਰ ਦਾ, ਉਹ ਇੱਦਾਂ ਇਹੋ ਜਿਹਾ ਕੰਮ ਹੋਊਗਾ ਜਿੱਥੇ DGP ਸਾਹਿਬ ਦੀ ਐਪਰੀਸ਼ੀਏਸ਼ਨ ਲੈਟਰ ਦੀ ਲੋੜ ਹੋਊਗੀ, ਮੇਰੇ ਵੱਲੋਂ ਜੇ ਐਪਰੀਸ਼ੀਏਸ਼ਨ ਲੈਟਰ ਦੀ ਲੋੜ ਆ ਜਾਂ CC class 2 ਦੀ ਲੋੜ ਆ, ਉਹ ਜਿੱਦਾਂ ਜਿੱਦਾਂ SSP ਸਾਹਿਬ ਰਿਕਮੈਂਡੇਸ਼ਨਸ ਥੱਲਿਓਂ ਚੰਗੇ ਕੰਮ ਦੀਆਂ ਆਉਣਗੀਆਂ, ਇਹ ਆਪਦਾ ਉਹਨੂੰ ਜਿਹੜਾ ਹੈਗਾ ਫਿਲਟਰ ਕਰਕੇ, ਉਹਦੇ ਤੇ ਨਜ਼ਰਸਾਨੀ ਕਰਕੇ ਜਿੱਦਾਂ ਦੀਆਂ ਰਿਕਮੈਂਡੇਸ਼ਨਸ ਭੇਜਣਗੇ, ਉਦਾਂ ਦੀਆਂ ਅਸੀਂ ਉਹਨਾਂ ਨੂੰ ਐਪਰੀਸ਼ੀਏਸ਼ਨ ਲੈਟਰਸ ਤੇ ਸਰਟੀਫਿਕੇਟਸ।
ਇਹਦੇ ਲਈ ਸ਼ਹਿਰ ਦੇ ਵਿੱਚ
ਮੈਂ ਤਾਂ ਇਹ ਚਾਹੁੰਦਾ ਵਾਂ ਵੀ ਸਾਰੇ ਜਿਹੜੇ SSP ਸਾਹਿਬਾਨ ਵੀ ਆ ਰੇਂਜ ਦੇ, ਉਹ ਵੀ ਸਰਪ੍ਰਾਈਜ਼ ਵਿਜ਼ਿਟਸ ਕਰਨ। ਜਿਹੜਾ ਬੰਦਾ ਕੋਈ ਅਵੀਸਲਾ ਵਾ, ਉਹਨੂੰ ਤਗੜਾ ਕਰਨ। ਜਿਹੜਾ ਕੋਈ ਚੰਗਾ ਕੰਮ ਕਰ ਰਿਹਾ ਵਾ, ਸਰਪ੍ਰਾਈਜ਼ ਵਿਜ਼ਿਟ ਤੇ ਉਹਨੂੰ ਚੰਗਾ ਤੇ ਵਧੀਆ ਇਨਾਮ ਦੇਣ। ਸੋ ਸਰਪ੍ਰਾਈਜ਼ ਵਿਜ਼ਿਟ ਦੇ ਨਾਲ ਇਹ ਹੁੰਦਾ ਵੀ ਤੁਸੀਂ ਪੁਲਿਸ ਨੂੰ ਜਿਹੜੀ ਹੈ ਚੁਕੰਨੀ ਕਰਦੇ ਜੇ, ਤਾਂ ਕਿ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਉਹ ਬਿਹਤਰ ਕਰ ਸਕਣ। ਜਿਹੜੇ VDCs ਆ, ਉਹ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਕਪੂਰਥਲੇ ਜ਼ਿਲ੍ਹੇ ਦੇ ਹੈਗੇ, 500 ਤੋਂ ਵੱਧ ਇਹਨਾਂ ਨੇ ਆਲਰੇਡੀ ਕਨਸਟੀਟਿਊਟ ਕਰ ਲਏ ਆ। ਜਿਹੜੇ ਕੋਈ ਰਹਿ ਗਏ ਆ, 100% ਉਹ ਕਨਸਟੀਟਿਊਟ ਕੀਤੀਆਂ ਜਾਣਗੀਆਂ ਵਿਲੇਜ ਜਿਹੜੀਆਂ ਡਿਫੈਂਸ ਕਮੇਟੀਆਂ ਨੇ। ਜਿਹੜੀ ਜਿੱਥੋਂ ਤੱਕ ਸਿਕਿਉਰਿਟੀ ਦਾ ਸਵਾਲ ਆ, ਸਾਰੇ ਜਿੱਥੋਂ ਵੀ ਸਾਨੂੰ ਇਹ ਮਹਿਸੂਸ ਹੋਊਗਾ ਜਾਂ ਸਾਨੂੰ ਇਹ ਫੀਡਬੈਕ ਆਊਗੀ, ਕਿਸੇ ਨੇ ਵੀ ਅਜੇ ਤੱਕ ਇਹ ਕੰਪਲੇਂਟ ਨਹੀਂ ਕੀਤੀ ਇਨਸਿਕਿਉਰਿਟੀ ਬਾਰੇ, ਜਿੰਨੀ ਆ ਮੈਂ ਹੁਣ ਮੀਟਿੰਗ ਕੰਡਕਟ ਕੀਤੀ ਹੈ। ਇਨ ਕੇਸ ਜੇ ਕੋਈ ਉਹਨਾਂ ਦੀ ਸਿਕਿਉਰਿਟੀ ਦਾ ਹੋਊਗਾ, ਜੇ ਉਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਹੋਊਗਾ, ਅਸੀਂ ਪ੍ਰਾਇਓਰਿਟੀ ਦੇ ਉੱਤੇ ਉਹਨਾਂ ਨੂੰ ਆਰਮਸ ਲਾਇਸੈਂਸ ਬਣਾ ਕੇ ਦਿਆਂਗੇ। ਜੇ ਉਹਨਾਂ ਨੂੰ ਇਹ ਲੱਗੂਗਾ ਵੀ ਉਹ ਆਰਮਸ ਲਾਇਸੈਂਸ ਨਹੀਂ ਬਣਾਉਣਾ ਚਾਹੁੰਦੇ ਜਾਂ ਉਹਦੇ ਰੱਖ ਰਖਾਅ ਦੇ ਸਮਰੱਥ ਨਹੀਂ ਹੈਗੇ, ਤਾਂ ਅਸੀਂ ਏਰੀਆ ਡੋਮੀਨੈਂਸ ਕਰਾਂਗੇ ਉਹਦੀ। ਉੱਥੇ ਸਾਡਾ PCR, ਸਾਡੀਆਂ ਰੂਰਲ ਰੈਪਿਡ ਗੱਡੀਆਂ ਉਹਨਾਂ VDCs ਦੇ ਜਿੱਥੇ ਵੀ ਰਿਹਾਇਸ਼ ਆ ਜਾਂ ਉਹ ਜਿੱਥੇ ਵੀ ਕੰਮ ਕਰਦੇ ਆ, ਅਸੀਂ ਉੱਥੇ ਗੇੜਾ ਰੱਖਾਂਗੇ। ਉਹਨਾਂ ਦੇ ਨਾਲ ਆਪਦੇ ਕੰਟੈਕਟ ਨੰਬਰਸ ਸ਼ੇਅਰ ਕਰਕੇ ਰੱਖਾਂਗੇ, ਜੋ ਇਨ ਕੇਸ ਆਫ ਐਮਰਜੈਂਸੀ 10 ਤੋਂ 15 ਮਿੰਟ ਦੇ ਵਿੱਚ ਵਿੱਚ ਉਹਨਾਂ ਨੂੰ ਪੁਲਿਸ ਬੈਕਅਪ ਮਿਲ ਸਕੇ।
ਸਰ, ਇੱਕ